ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਸਵੇਰ ਦੇ 8 ਵੱਜ ਗਏ। ਤਰੀਕ ਅੱਜ ਹੈਗੀ 28 ਸਤੰਬਰ, ਦਿਨ ਐਤਵਾਰ, ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਤੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਅੱਜ ਦੀ ਵੀਡੀਓ ਦੇ ਆਪਾਂ ਜੈਨੂਅਨ ਜਿਹੜੇ ਰਿਵਿਊ ਆ ਉਹ ਦੇਵਾਂਗੇ। ਅਰਮਾਨ, ਕੀ ਕਰੀ ਜਾ ਰਿਹਾ ਤੂੰ? ਟਿਕ ਜਾ ਫਿਰ, ਇਹ ਸਾਰਾ ਬਹੁਤਾ ਇੱਥੋਂ ਸਾਰਾ ਟੋਆ ਪੈ ਜਾਣਾ ਇਹ। ਅਰਮਾਨ ਲੱਗਿਆ ਹੈ ਜੀ ਬੱਚਿਆਂ ਦੀਆਂ ਹਰਕਤਾਂ ਕਰਨ, ਮਿੱਟੀ ਇਕੱਠੀ ਕਰ ਕਰਕੇ ਬਾਲਟੀ 'ਚ ਪਾ ਰਿਹਾ। ਤੇ ਬਾਕੀ ਜਿਹੜੀ ਅੱਜ ਦੀ ਵੀਡੀਓ ਹੈ ਜੀ, ਇਹ ਆਪਣੀ ਬਹੁਤ ਇੰਟਰਸਟਿੰਗ ਹੈ। ਤੁਸੀਂ ਵੀ ਸ਼ਾਇਦ ਇਦਾਂ ਦੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਤੇ ਮੈਂ ਵੀ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਦੇਖੀਆਂ ਨੇ। ਕਈ ਵਾਰੀ ਹਨਾ ਆਪਾਂ ਜਦੋਂ ਵੀਡੀਓ ਦੇਖਦੇ ਹੁੰਦੇ YouTube ਤੇ ਤਾਂ ਸਾਹਮਣੇ ਆ ਜਾਂਦੀਆਂ, ਤਾਂ ਮੈਂ ਵੀ ਉਦੋਂ ਫਿਰ ਉਸ ਵੀਡੀਓ ਨੂੰ ਚਲਾ ਕੇ ਦੇਖਿਆ ਤੇ ਫਿਰ ਉਸ ਤੋਂ ਬਾਅਦ ਹੋਰ ਉੱਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਖੁੱਲ੍ਹ ਗਈਆਂ। ਤੇ ਜਿਹਦੇ ਵਿੱਚ ਜਿਹੜੀ ਆਪਣੇ ਘਰਾਂ ਦੇ ਵਿੱਚ ਹਨਾ, ਜਿਵੇਂ ਸੁਭਾਵਿਕ ਹੈ ਵੀ ਪਲਸਤਰ ਕਰਿਆ ਹੁੰਦਾ ਨਾ ਆਪਣੇ ਬਾਥਰੂਮਾਂ ਵਗੈਰਾ ਦੇ ਵਿੱਚ ਹਨਾ, ਤੇ ਉਹ 'ਤੇ ਜਿਲਬ ਜੰਮ ਜਾਂਦੀ, ਕਿਉਂਕਿ ਬਾਥਰੂਮਾਂ ਦੇ ਵਿੱਚ ਸਾਰਾ ਦਿਨ ਪਾਣੀ ਡੁੱਲਦਾ ਹਨਾ, ਤੇ ਫਰਸ਼ਾਂ ਦੇ ਉੱਪਰ ਬਾਥਰੂਮਾਂ ਦੀਆਂ ਉੱਤੇ ਸਾਰਾ ਦਿਨ ਪਾਣੀ ਡੁੱਲਦਾ ਤੇ ਜਿਲਬ ਜੰਮ ਜਾਂਦੀ ਹੈ ਹਨਾ। ਤੇ ਉਹ ਵੀਡੀਓ ਦੇ ਵਿੱਚ ਇਹ ਦਿਖਾਉਂਦੇ ਨੇ ਵੀ ਸਿਰਫ ਇੱਕ ਚੀਜ਼ ਲਾਉਣ ਨਾਲ ਬਿਨਾਂ ਮਿਹਨਤ ਤੋਂ, ਬਿਨਾਂ ਉਹਨੂੰ ਰਗੜੇ 10 ਤੋਂ 15 ਮਿੰਟ ਦੇ ਵਿੱਚ ਜਿਹੜੀ ਆ ਜਿਲਬ ਆਪਦੇ ਆਪ ਹੀ ਉਤਰ ਜਾਂਦੀ ਹੈ, ਤੇ ਉਹ ਵੀ ਬਹੁਤ ਸਸਤੇ ਦੇ ਵਿੱਚ। ਤੇ ਮੈਂ ਕਿਹਾ ਚਲੋ ਨਾਲੇ ਤਾਂ ਮੈਂ ਟਰਾਈ ਕਰਕੇ ਦੇਖਦੀ ਹਾਂ, ਨਾਲੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਵਾਕਈ ਜਿਹੜੀ ਉਹ ਗੱਲ ਦੱਸਦੇ ਨੇ ਵੀ 10-15 ਮਿੰਟ ਦੇ ਵਿੱਚ ਜਿਹੜੀ ਜਿਲਬ ਆ ਬਿਨਾਂ ਮਿਹਨਤ ਤੋਂ ਉਤਰ ਜਾਂਦੀ ਹੈ, ਵਾਕਈ ਉਹ ਸਹੀ ਹੈ ਜਾਂ ਵੀ ਉਹ ਐਵੇਂ ਹੀ ਕਹਿੰਦੇ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਦੋਂ ਪਹਿਲਾਂ ਵੀਡੀਓ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਨਾ ਆਪਣੀ ਇੱਕ ਭੈਣ ਰਣਜੀਤ ਕੌਰ ਪੰਡੋਰੀ ਤੋਂ, ਇੱਕ ਕਮਲਜੀਤ ਕੌਰ ਜੀ ਯੂਪੀ ਤੋਂ, ਇੱਕ ਰਣਜੀਤ ਕੌਰ ਜੀ ਦੁਬਈ ਤੋਂ। ਸੋ ਭੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਡੇਲੀ ਵੀਡੀਓ ਦੇਖਦੇ ਹੋ, ਡੇਲੀ ਕਮੈਂਟ ਕਰਦੇ ਹੋ। ਤੇ ਜਿਹੜੇ ਬਾਕੀ ਜਿਹੜੀਆਂ ਆਪਣੀਆਂ ਭੈਣਾਂ, ਇੱਕ ਹਰਜਿੰਦਰ ਕੌਰ ਜੀ ਨੇ, ਇੱਕ ਹੁਣ ਮੇਰੇ ਦਿਮਾਗ 'ਚ ਨਾਮ ਨਹੀਂ ਆ ਰਿਹਾ, ਤੇ ਇੱਕ ਆਪਣੀ ਭੈਣ ਯੂਕੇ ਤੋਂ ਨੇ। ਸੋ ਤੁਹਾਡਾ ਸਾਰਿਆਂ ਦਾ ਭੈਣੇ ਬਹੁਤ ਬਹੁਤ ਧੰਨਵਾਦ, ਤੁਹਾਡੇ ਸਾਰਿਆਂ ਦੇ ਪਿਆਰ ਸਦਕਾ, ਵਾਹਿਗੁਰੂ ਦੀ ਕਿਰਪਾ ਸਦਕਾ ਹੀ ਚੈਨਲ ਇੱਥੋਂ ਤੱਕ ਪਹੁੰਚਿਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ। ਬਸ ਇੱਦਾਂ ਹੀ ਆਪਣਾ ਸਪੋਰਟ ਬਣਾਈ ਰੱਖਿਓ ਤੇ ਚੈਨਲ ਤੇ। ਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਹੁਣ ਜਿਹੜੀ ਚੀਜ਼ ਹੈ ਨਾ ਮੈਂ ਮੰਗਵਾਈ ਆ ਤੇ ਜਿਹੜੀ ਦੱਸਦੇ ਨੇ ਵੀਡੀਓ ਦੇ ਵਿੱਚ ਵੀ ਆਹ ਚੀਜ਼ ਲਾਉਣ ਦੇ ਨਾਲ ਜਿਹੜੀ ਜਿਲਬ ਆ ਬਹੁਤ ਆਸਾਨੀ ਨਾਲ ਉਤਰ ਜਾਂਦੀ ਆ।
ਤੇ ਉਹ ਹੈ ਕਲੀ। ਸ਼ਾਇਦ ਤੁਸੀਂ ਵੀ ਦੇਖਿਆ ਹੋਣਾ, ਆਪਾਂ ਇੱਕ ਮੈਂ ਪਹਿਲਾਂ ਵੀ ਵੀਡੀਓ ਥੋੜਾ ਟਾਈਮ ਹੋ ਗਿਆ ਦੇਖੀ ਹੈ, ਇੱਕ ਭੈਣ ਨੇ ਕਲੀ ਸਾਰੇ ਲਾ ਕੇ ਜਿਹਨੇ ਦਿਖਾਉਂਦੇ ਨੇ ਵੀ ਬਿਲਕੁਲ ਸਾਫ਼ ਹੋ ਜਾਂਦੀ ਹੈ ਜਿਹੜੀ ਫਰਸ਼ ਆ। ਤੇ ਮੈਂ ਕਿਹਾ ਚਲੋ ਆਪਾਂ ਵੀ ਲਾ ਕੇ ਦੇਖਦੇ ਹਾਂ ਤੇ ਤੁਹਾਡੇ ਨਾਲ ਜੈਨੂਅਨ ਜਿਹਾ ਰਿਵਿਊ ਸ਼ੇਅਰ ਕਰਾਂਗੇ ਵੀ ਵਾਕਈ ਇਹਦੇ ਨਾਲ ਫਰਕ ਪੈਂਦਾ ਹੈ ਜਾਂ ਕਿੰਨਾ ਕੁ ਪੈਂਦਾ ਹੈ, ਜਾਂ ਬਿਨਾਂ ਮਿਹਨਤ ਤੋਂ ਕਲੀ ਉਤਰਦੀ ਹੈ ਕਿ ਨਹੀਂ ਸੌਰੀ, ਜਿਲਬ ਉਤਰਦੀ ਹੈ ਕਿ ਨਹੀਂ ਉਤਰਦੀ ਆ, ਜਾਂ ਫਿਰ ਉਸ ਤੋਂ ਬਿਨਾਂ ਵਧੀਆ ਉਤਰਦੀ ਹੈ। ਸਾਰਾ ਮੈਂ ਤੁਹਾਡੇ ਨਾਲ ਜੈਨੂਅਨ ਜਿਹਾ ਸ਼ੇਅਰ ਕਰੂੰਗੀ। ਸੋ ਇਸ ਕਰਕੇ ਵੀਡੀਓ ਤੇ ਤੁਸੀਂ ਬਣੇ ਰਹੋ।
ਤੇ ਲਓ ਜੀ, ਜਿਹੜੀ ਕਲੀ ਹੈ ਨਾ, ਤੇ ਕਲੀ ਆਪਾਂ ਲਾਉਣੀ ਸ਼ੁਰੂ ਕਰ ਦਿੱਤੀ ਆ। ਪਹਿਲਾਂ ਜਿਹੜੀ ਕੰਧ ਹੈ ਉਹ 'ਤੇ ਮੈਂ ਪਾਣੀ ਮਾਰ ਲਿਆ ਸੀ ਥੋੜ੍ਹਾ ਜਿਹਾ ਕੱਪ ਦੇ ਨਾਲ, ਤੇ ਪਾਣੀ ਨਾਲ ਆਪਾਂ ਉਹਨੂੰ ਗਿੱਲਾ ਕਰ ਲਿਆ ਕੰਧ ਨੂੰ ਚੰਗੀ ਤਰ੍ਹਾਂ, ਹਨਾ, ਤਾਂ ਕਿ ਜਿਹੜੀ ਕਲੀ ਆ, ਕਿਉਂਕਿ ਵੀਡੀਓ 'ਚ ਵੀ ਇਦਾਂ ਹੀ ਦੱਸਦੇ ਆ, ਹਨਾ, ਵੀ ਕਲੀ ਨੂੰ ਲਾਉਣ ਤੋਂ ਪਹਿਲਾਂ ਜੇ ਫਰਸ਼ 'ਤੇ ਲਾਉਣੀ ਆ ਜਾਂ ਤੁਸੀਂ ਕੰਧਾਂ 'ਤੇ ਵੀ, ਤੁਸੀਂ ਕੰਧ ਨੂੰ ਜਾਂ ਫਰਸ਼ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲਿਓ ਪਹਿਲਾਂ, ਤਾਂ ਕਿ ਜਿਹੜੀ ਕਲੀ ਆ, ਹਨਾ, ਜਦੋਂ ਲੱਗੂਗੀ ਤਾਂ ਵੀ ਫਿਰ ਉਹ ਜਿਹੜੀ ਜਿਲਬ ਆ ਉਹਨੂੰ ਵੀ ਆਪਾਂ ਕਹਿੰਦੇ ਆ ਪੋਲਾ ਕਰ ਸਕੇ ਜਾਂ ਉਹਨੂੰ ਉਤਾਰ ਸਕੇ, ਹਨਾ। ਸੋ ਤਾਂ ਕਰਕੇ ਆਪਾਂ ਵੀ ਜਿਹੜੀ ਕੰਧ ਹੈਗੀ ਚੰਗੀ ਤਰ੍ਹਾਂ ਗਿੱਲੀ ਕਰਕੇ ਜਿਹੜੀ ਕਲੀ ਆ ਚੰਗੀ ਤਰ੍ਹਾਂ ਮੈਂ ਬਰੱਸ਼ ਦੇ ਨਾਲ ਲਾਈ ਆ। ਬਰੱਸ਼ ਦੇ ਨਾਲ ਆਪਾਂ ਤਾਂ ਲਾਈ ਆ ਤਾਂ ਕਿ ਆਪਣੇ ਹੱਥ ਨਾ ਖਰਾਬ ਹੋਣ, ਕਲੀ ਦੇ ਨਾਲ ਤੁਹਾਨੂੰ ਪਤਾ ਹੀ ਹੈ ਵੀ ਹੱਥ ਖਰਾਬ ਹੋ ਜਾਂਦੇ ਆ। ਹੁਣ ਆ ਗਈ ਸੀ ਜੀ ਮੈਂ ਬਾਥਰੂਮ ਦੇ ਵਿੱਚ। ਉਧਰ ਆਪਾਂ 10-15 ਮਿੰਟ ਕਲੀ ਲਾ ਕੇ ਛੱਡਤੀ ਆ। ਬਾਥਰੂਮ ਦੀਆਂ ਵੀ ਆਪਾਂ ਕੰਧਾਂ ਜਿਹੜੀਆਂ ਪਾਈਪ ਲਾ ਕੇ ਚੰਗੀ ਤਰ੍ਹਾਂ ਜਿਹੜੀਆਂ ਗਿੱਲੀਆਂ ਕਰ ਲਈਆਂ, ਤਾਂ ਕਿ ਮਨ ਵਿੱਚ ਇਹ ਨਾ ਰਹੇ, ਹਨਾ, ਵੀ ਕੋਈ ਕਮੀ ਰਹਿ ਗਈ। ਤੇ ਲਓ ਜੀ, ਇੱਥੇ ਹੁਣ ਨਾਲ ਦੀ ਨਾਲ ਜਿਹੜੀ ਮੈਂ ਗਿੱਲੀਆਂ ਕੰਧਾਂ ਤੇ ਜਿਹੜੀ ਕਲੀ ਬਰੱਸ਼ ਦੀ ਮਦਦ ਦੇ ਨਾਲ ਲਾਉਣੀ ਸ਼ੁਰੂ ਕਰਤੀ ਆ। ਤੇ ਕਲੀ ਵੀ ਆਪਾਂ ਪੂਰੀ ਵਧੀਆ ਲਾਈ ਆ, ਐ ਨਹੀਂ ਵੀ ਥੋੜੀ ਥੋੜੀ ਲਾਈ ਆ, ਹਨਾ। ਤੇ ਜਿਹੜੀ ਥੱਲੇ ਡਿੱਗਦੀ ਸੀ ਕਲੀ, ਨਾਲ ਦੀ ਨਾਲ ਹੀ ਮੈਂ ਕੰਧਾਂ ਦੇ ਉੱਤੇ ਦੁਬਾਰਾ ਜਿਹੜਾ ਉਹਨੂੰ ਲਾ ਦਿੱਤਾ, ਤਾਂ ਕਿ ਵੀ ਜੇ ਆਪਾਂ 10-15 ਮਿੰਟ ਇਹਨੂੰ ਛੱਡੀਏ, ਹਨਾ, ਵਧੀਆ ਤਰੀਕੇ ਨਾਲ ਵੀ, ਤਾਂ ਕਿ ਇਹ ਸਾਫ਼ ਹੋ ਜਾਵੇ। ਤੇ ਮੈਨੂੰ ਵੀ ਬੜੀ ਵੀ ਆਪਾਂ ਕਹਿੰਦੇ ਨੇ ਵੀ ਅੰਦਰੋਂ, ਹਨਾ, ਐਕਸਾਈਟਮੈਂਟ ਸੀਗੀ ਵੀ ਦੇਖਾਂ, ਹਨਾ, ਕਿਵੇਂ ਵੀ ਇਹ ਸਾਰਾ ਉਤਰਦੀ ਹੈ ਕਿ ਨਹੀਂ ਉਤਰਦੀ ਹੈ, ਕਿਉਂਕਿ ਮੈਂ ਬਹੁਤ ਵਾਰੀ, ਹਨਾ, ਇਹ ਵੀਡੀਓਜ਼ ਦੇਖੀਆਂ ਸੀ ਤੇ ਮੈਂ ਬਹੁਤ ਵਾਰੀ ਸੋਚਿਆ ਵੀ ਸੀਗਾ ਵੀ ਆਪਾਂ ਕਲੀ ਨਾਲ ਸਾਫ਼ ਕਰਕੇ ਦੇਖਾਂਗੇ। ਤੇ ਕਲੀ ਮੇਰੇ ਕੋਲ ਪਈ ਸੀਗੀ, ਕਿਉਂਕਿ ਆਪਾਂ, ਹਨਾ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਜਿਹੜਾ ਬਾਬੇ ਸ਼ਹੀਦਾਂ ਦੇ ਉੱਤੇ ਕਲੀ ਕਰਨੀ ਹੁੰਦੀ ਆ, ਤੇ ਉਦੋਂ ਅਰਮਾਨ ਦੇ ਡੈਡੀ ਲੈ ਕੇ ਆਉਂਦੇ, ਉਹਦੇ ਵਿੱਚੋਂ ਬਚੀ ਹੋਈ ਕਲੀ ਪਰਸੱਤੀ ਤੇ ਪਈ ਸੀ। ਤੇ ਹੁਣ ਤੁਹਾਨੂੰ ਪਤਾ ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਹੈਗਾ, ਹਨਾ, ਤਿਉਹਾਰਾਂ ਦਾ ਕਰਕੇ, ਤੇ ਫਿਰ ਮੈਂ ਇਹ ਜਿਹੜੀ ਕਲੀ ਆ ਤਹਾਂ ਤੋਂ ਲਾਹ ਲਈ। ਤੇ ਮੈਂ ਕਿਹਾ ਚੱਲ ਅੱਜ ਆਪਾਂ ਵੀ ਇਹ ਲਾ ਕੇ ਦੇਖਦੇ ਹਾਂ। ਤੇ ਲਓ ਜੀ, ਇੱਥੇ 15 ਮਿੰਟ ਹੋ ਗਏ ਸੀ ਇਹਨੂੰ ਕਲੀ ਨੂੰ ਲੱਗੇ ਨੂੰ। ਤੇ ਉਦੋਂ ਬਾਅਦ ਉਹਨਾਂ ਨੇ ਦੱਸਿਆ, ਕਹਿੰਦੇ ਵੀ ਬਰੱਸ਼ ਜਾਂ, ਹਨਾ, ਜਿਹਦੇ ਨਾਲ ਵੀ ਤੁਸੀਂ ਰਗੜਨਾ ਕੰਧ ਨੂੰ ਜਾਂ ਫਰਸ਼ ਨੂੰ, ਉਹਨੂੰ ਗਿੱਲਾ ਕਰ ਲਿਓ ਦੁਬਾਰਾ, ਤੇ ਫਿਰ ਉਸ ਤੋਂ ਬਾਅਦ ਥੋੜਾ ਜਿਹਾ ਉਹਨੂੰ ਰਗੜਿਓ 5 ਕੁ ਮਿੰਟ। ਤੇ ਆਪਾਂ ਵੀ ਇਹਨੂੰ 5 ਕੁ ਮਿੰਟ ਰਗੜ ਲਿਆ ਚੰਗੀ ਤਰ੍ਹਾਂ। ਤੇ ਲਓ ਜੀ, ਹੁਣ ਪਾਣੀ ਨਾਲ ਦਿੱਤਾ ਧੋ, ਠੀਕ ਹੈ, ਤੇ ਤੁਹਾਡੇ ਸਾਹਮਣੇ ਆ, ਹਨਾ, ਇਹਦਾ ਰਿਜ਼ਲਟ। ਤੇ ਇਧਰੋਂ ਤਾਂ ਜਿਹੜਾ ਹੈਗਾ ਸਾਰੀ ਜਿਹੜੀ ਜਿਲਬ ਜੀ ਸੀਗੀ ਉੱਤਰ ਗਈ, ਹਨਾ। ਤੇ ਆਹ ਕੰਧ ਤੋਂ ਵੀ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ। ਤੇ ਹੁਣ ਆਪਾਂ ਦਿੰਨੇ ਆ ਰਿਵਿਊ।
ਲਓ ਜੀ, ਫਿਰ ਆਪਾਂ ਕਲੀ ਲਾ ਕੇ ਤੇ ਆਪਾਂ ਚੰਗੀ ਤਰ੍ਹਾਂ ਉਹਨੂੰ 15 ਮਿੰਟ ਛੱਡ ਕੇ ਬਰੱਸ਼ ਮਾਰ ਕੇ ਦੇਖਿਆ। ਜਿਵੇਂ ਹਨਾ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਵੀ ਕਲੀ ਲਾ ਕੇ 15 ਮਿੰਟ ਛੱਡੋ ਵੀ ਸਾਰੀ ਜਿਲਬ ਉਤਰ ਜਾਂਦੀ ਆ, ਤੁਹਾਡੇ ਸਾਹਮਣੇ ਹੀ ਆ। ਜਿਹੜੀ ਕੱਚੀ ਜਿਲਬ ਹੁੰਦੀ ਆ ਹਨਾ, ਉਹ ਤਾਂ ਉਤਰ ਜਾਂਦੀ ਆ, ਪਰ ਜੇ ਜਿਵੇਂ ਹੁਣ ਇੱਕ ਜਗ੍ਹਾ ਪਾਣੀ ਡਿੱਗਦਾ ਰਹਿੰਦਾ, ਜਿਵੇਂ ਹੁਣ ਇਹ ਬਾਥਰੂਮ ਦੇ ਵਿੱਚ ਮਤਲਬ ਰੋਜ਼ ਹਨਾ ਇਹ ਬਾਥਰੂਮ ਸਵੇਰੇ ਸ਼ਾਮ ਗਿੱਲਾ ਹੁੰਦਾ, ਉਹਦਾ ਕਰਕੇ ਜਿਹੜੀ ਜਿਲਬ ਹੈ ਪੱਕ ਜਾਂਦੀ ਆ। ਤੇ ਇਹ ਜਿਲਬ ਜੀ ਇੱਥੋਂ ਤੁਹਾਡੇ ਸਾਹਮਣੇ ਹੀ ਆ, ਇਹ ਕਲੀ ਦੇ ਨਾਲ ਨਹੀਂ ਉਤਰੀ। ਜਿੰਨੀ ਕੁ ਜਿਲਬ ਉਤਰੀ ਆ, ਇੰਨੀ ਕੁ ਤਾਂ ਬਰੱਸ਼ ਦੇ ਨਾਲ ਵੀ ਉਤਰ ਜਾਂਦੀ ਆ। ਆਹ ਥੱਲੇ ਕਲੀ ਆ, ਹੁਣ ਆਪਾਂ ਬਾਥਰੂਮ ਵੀ ਥੱਲੇ ਧੋ ਦਾਂਗੇ ਚੰਗੀ ਤਰ੍ਹਾਂ। ਯਾਨੀ ਮੈਨੂੰ ਤਾਂ ਇਹ ਇੰਨਾ ਕੋਈ ਵਧੀਆ ਸਿਸਟਮ ਨਹੀਂ ਲੱਗਿਆ, ਮਿਹਨਤ ਇਹਦੇ ਵਿੱਚ ਜ਼ਿਆਦਾ ਲੱਗਦੀ ਆ ਤੇ ਜਿਹੜਾ ਹੈਗਾ ਜਿਲਬ ਆ ਉਹ ਇੰਨੀ ਨਹੀਂ ਉਤਰਦੀ ਆ, ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖਿਆ ਸੀ ਹਨਾ ਵੀ ਜਿਹੜਾ ਕਲੀ ਆ ਉਹ ਲਾ ਕੇ ਜਿਹੜੀ ਜਿਲਬ ਆ ਉਹ ਉਤਰ ਜਾਂਦੀ ਆ। ਤੇ ਦੇਖ ਸਕਦੇ ਹੋ ਜੀ, ਮੈਨੂੰ ਤਾਂ ਯਾਨੀ ਕਿ ਇੰਨਾ ਖਾਸ ਵਧੀਆ ਸਿਸਟਮ ਨਹੀਂ ਲੱਗਿਆ। ਤੇ ਚਲੋ ਹੁਣ ਆਪਾਂ ਬਾਹਰ ਦੀ ਕੰਧ ਵੀ ਦੇਖਦੇ ਹਾਂ। ਬਾਹਰ ਵੀ ਆਪਾਂ ਜਿਹੜਾ ਹੈਗਾ ਕਲੀ ਲਾ ਕੇ ਹਨਾ ਤੁਹਾਡੇ ਸਾਹਮਣੇ ਜਿਹੜਾ ਉਹਨੂੰ ਵੀ ਆਪਾਂ ਬਰੱਸ਼ ਨਾਲ ਧੋਤਾ ਗਾ, ਦੇਖਦੇ ਹਾਂ ਵੀ ਉਹਦੇ 'ਚ ਕਿੰਨਾ ਕੁ ਵਧੀਆ ਆਪਾਂ ਨੂੰ ਰਿਜ਼ਲਟ ਮਿਲਿਆ ਗਾ, ਉਹ ਵੀ ਦਿਖਾਉਂਦੇ ਹਾਂ ਆਪਾਂ ਤੁਹਾਨੂੰ।
ਤੇ ਆਹ ਲਓ ਜੀ, ਆਹ ਆਪਣੀ ਬਾਹਰ ਵਾਲੀ ਕੰਧ ਆ ਹਨਾ। ਤੇ ਬਾਹਰ ਵਾਲੀ ਕੰਧ ਤਾਂ ਜ਼ਰੂਰ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਇਹ ਤੋਂ ਉਤਰ ਗਈ ਆ, ਪਰ ਇਹ ਤੋਂ ਵੀ ਥੋੜ੍ਹੀ ਥੋੜ੍ਹੀ ਵਿੱਚ ਵਿੱਚ ਰਹਿ ਗਈ ਆ ਤੇ ਸਾਰੀ ਤਾਂ ਨਹੀਂ, ਬਟ ਹਾਂ ਫਿਰ ਵੀ ਇੱਧਰ ਤਾਂ ਮੈਂ ਲਾਈ ਨਹੀਂ ਸੀ ਹਲੇ, ਠੀਕ ਆ। ਇਹ ਮੈਂ ਜਾਣ ਕੇ ਨਹੀਂ ਲਾਈ ਸੀ, ਮੈਂ ਕਿਹਾ ਦੇਖਾਂਗੇ ਵੀ ਇੱਥੋਂ ਨਾਲੋਂ ਤੇ ਇੱਥੇ ਨਾਲ ਕਿੰਨਾ ਫਰਕ। ਇਹਨੂੰ ਹੁਣ ਮੈਂ ਬਰੱਸ਼ ਨਾਲ ਸਾਫ਼ ਕਰੂੰਗੀ ਇਕੱਲੇ ਨਾਲ, ਸੋ ਬਰੱਸ਼ ਨਾਲ ਜ਼ਿਆਦਾ ਵਧੀਆ ਸਾਫ਼ ਹੁੰਦੀ ਆ। ਤੇ ਕਲੀ ਤਾਂ ਇੱਕ ਐਂ ਆ ਵੀ ਪੈਸੇ ਵੀ ਵੇਸਟ ਆ ਤੇ ਕਲੀ ਲਾ ਕੇ ਮਿਹਨਤ ਵੀ ਕਰੀਦੀ ਆ, ਉਹਨੂੰ ਰਗੜੀ ਦਾ ਵੀ ਚੰਗੀ ਤਰ੍ਹਾਂ, ਪਰ ਫਿਰ ਵੀ ਉਨਾ ਵਧੀਆ ਰਿਜ਼ਲਟ ਨਹੀਂ ਆਉਂਦਾ ਜਿਹਨੂੰ ਅੱਜ ਵੀਡੀਓ ਦੇ ਵਿੱਚ ਲੋਕ ਦੱਸਦੇ ਨੇ ਵੀ ਜੀ ਇੱਦਾਂ ਸਾਫ਼ ਹੋ ਜਾਂਦਾ, ਇੱਦਾਂ ਹੋ ਜਾਂਦਾ ਨਾ। ਸੋ ਮੈਨੂੰ ਤਾਂ ਇਹ ਇੰਨਾ ਵਧੀਆ ਸਿਸਟਮ ਜਿਹਾ ਨਹੀਂ ਲੱਗਿਆ। ਤੇ ਚਲੋ ਜੀ, ਹੁਣ ਆਪਾਂ ਫਟਾਫਟ, ਹੁਣ ਮੈਂ ਵੀਡੀਓ ਥੋੜ੍ਹੀ ਦੇਰ ਲਈ ਰੋਕ ਰਹੀ ਹਾਂ ਤੇ ਫਟਾਫਟ ਮੈਂ ਵੈਸੇ ਧੋ ਲਵਾਂ ਇਹਨਾਂ ਨੂੰ, ਬਾਥਰੂਮਾਂ ਨੂੰ, ਤੇ ਫਿਰ ਆਪਾਂ ਤੁਹਾਡੇ ਨਾਲ ਵੀਡੀਓ ਤੇ ਅੱਗੇ ਕੰਟੀਨਿਊ ਹੁੰਨੇ ਆ।
ਹਾਂਜੀ, ਤੁਹਾਡੇ ਨਾਲ ਹੁਣ ਮੈਂ ਸ਼ੇਅਰ ਕਰਕੇ ਹਟੀ ਆ ਹਨਾ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਤੇ ਉਸ ਤੋਂ ਬਾਅਦ ਫਿਰ ਮੈਂ ਵੈਸੇ ਹੀ ਬਰੱਸ਼ ਮਾਰ ਕੇ ਚੰਗੀ ਤਰ੍ਹਾਂ ਜਿਹੜਾ ਹੈਗਾ ਬਾਥਰੂਮ ਦੀਆਂ ਕੰਧਾਂ ਤੇ ਫਰਸ਼ ਜਿਹੜਾ ਧੋਤਾ ਗਾ। ਤੇ ਜਿਹੜਾ ਜੈਨੂਅਨ ਰਿਵਿਊ ਆ ਜੀ, ਮੈਂ ਅਗਰ ਤੁਹਾਨੂੰ ਕਹਾਂ, ਮੈਨੂੰ ਤਾਂ ਇਹ ਵੇਸਟ ਆਫ ਮਨੀ ਲੱਗਿਆ, ਵੀ ਪੈਸੇ ਦੀ ਖਰਾਬ ਕਰਨੀ ਲੱਗਿਆ, ਕਿਉਂਕਿ ਬਿਨਾਂ ਮਿਹਨਤ ਤੋਂ ਜਿਹੜੀ ਗੱਲ ਕਹਿੰਦੇ ਨੇ ਵੀ ਕੱਲੀ ਕਲੀ ਲਾਉਣ ਨਾਲ ਜਿਹੜਾ ਜਿਲਬ ਉਤਰ ਜਾਂਦੀ ਆ, ਨਹੀਂ ਉਤਰਦੀ ਆ। ਓਨਾ ਕੁ ਤਾਂ ਨਾ ਜੇ ਬਰੱਸ਼ ਵੀ ਆਪਾਂ ਮਾਰਦੇ ਆ ਉਹਦੇ ਨਾਲ ਵੀ ਉਤਰ ਜਾਂਦੀ ਆ। ਤੁਹਾਨੂੰ ਮੈਂ ਦਿਖਾਈ ਆ ਹਨਾ ਬਾਥਰੂਮ ਦੇ ਵਿੱਚ ਵੀ ਜਿਹੜੀ ਪੱਕੀ ਹੋਈ ਜਿਲਬ ਆ, ਪੱਕੀ ਹੋਈ, ਕਿਉਂਕਿ ਹੁਣ ਰੋਜ਼ ਪਾਣੀ ਡੁੱਲਦਾ ਉਹਦੇ ਵਿੱਚ ਹਨਾ, ਤਾਂ ਉਹ ਜਿਲਬ ਜਿਹੜੀ ਆ ਪੱਕ ਜਾਂਦੀ ਆ। ਰੋਜ਼ ਰੋਜ਼ ਤਾਂ ਆਪਣੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਵੀ ਬਰੱਸ਼ ਮਾਰੀਏ ਕੰਧਾਂ ਤੇ। ਦੂਜੇ ਤੀਜੇ ਦਿਨ ਜਦੋਂ ਆਪਾਂ ਬਰੱਸ਼ ਮਾਰਦੇ ਆ, ਜਿਹੜੀ ਕੱਚੀ ਹੁੰਦੀ ਆ ਉਹ ਉਤਰ ਜਾਂਦੀ ਆ, ਜਿਹੜੀ ਬਹੁਤ ਪੱਕ ਜਾਂਦੀ ਆ ਉਹ ਨਹੀਂ ਉਤਰਦੀ। ਤੇ ਮੈਂ ਉਹੀ ਦੇਖਣ ਵਾਸਤੇ ਜਿਹੜਾ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ ਤਾਂ ਕਿ ਤੁਹਾਡਾ ਵੀ ਜਿਹੜਾ ਹੈਗਾ
ਵੀ ਤੁਹਾਨੂੰ ਵੀ ਪਤਾ ਚੱਲੇ ਵਾਕਈ ਇਹਦੇ ਨਾਲ ਅਗਰ ਹੁੰਦਾ ਹੋਊਗਾ ਤਾਂ ਵਧੀਆ, ਤੁਹਾਨੂੰ ਪਤਾ ਚੱਲ ਜੂ ਵੀ ਹਨਾ ਇਦਾਂ ਬਿਨਾਂ ਮਿਹਨਤ ਤੋਂ ਜਿਹੜਾ ਜਿਲਬ ਉਤਰ ਜਾਂਦੀ। ਜੇ ਨਹੀਂ ਉਤਰਦੀ ਹੋਊ ਤੇ ਤੁਸੀਂ ਟਰਾਈ ਕਰਨ ਦੀ ਅਗਰ ਸੋਚ ਰਹੇ ਹੋਵੋਗੇ ਤਾਂ ਫਿਰ ਤੁਹਾਨੂੰ ਪਤਾ ਚੱਲ ਜੂ ਵੀ ਇਹਦੇ ਨਾਲ ਕੋਈ ਫਾਇਦਾ ਨਹੀਂ ਹੈਗਾ, ਕੋਈ ਨਹੀਂ ਜਿਲਬ ਨਹੀਂ ਉਤਰਦੀ। ਕਿ ਹਾਂ, ਜਿਹੜੀ ਕੱਚੀ ਜਿਲਬ ਆ ਉਹ ਤਾਂ ਇਕੱਲੇ ਬੁਰਸ਼ ਨਾਲ ਵੀ ਉਤਰ ਜਾਂਦੀ ਆ, ਉਹ ਜ਼ਰੂਰੀ ਨਹੀਂ ਵੀ ਇਕੱਲੀ ਕਲੀ ਦੇ ਨਾਲ ਹੀ ਉਤਰ ਜਾਂਦੀ ਆ। ਸੋ ਤਾਂ ਕਰਕੇ ਮੈਂ ਕਿਹਾ ਚਲੋ ਜੈਨੂਅਨ ਰਿਵਿਊ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤਾਂ ਕਰਕੇ ਮੈਂ ਵੀਡੀਓ ਜਿਹੜੀ ਬਣਾਈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਜਿਹੜੀ ਕਿੱਦਾਂ ਦੀ ਲੱਗੀ, ਵਧੀਆ ਲੱਗੀ, ਨਹੀਂ ਲੱਗੀ, ਹਨਾ। ਤੇ ਬਾਕੀ ਤੁਸੀਂ ਵੀ ਆਪਦਾ ਐਕਸਪੀਰੀਅੰਸ ਸ਼ੇਅਰ ਕਰਿਓ ਅਗਰ ਤੁਹਾਡੇ ਨਾਲ ਕੋਈ ਇਦਾਂ ਦੀ ਕੋਈ ਚੀਜ਼ ਤੁਹਾਨੂੰ ਪਤਾ। ਬਾਕੀ ਜਿਹੜਾ ਇੱਕ ਹੋਰ ਹੁੰਦਾ ਨਾ ਐਸਿਡ ਜਿਹਾ ਹੁੰਦਾ ਤੇਜ਼ਾਬ ਦੀ ਤਰ੍ਹਾਂ, ਹਨਾ, ਉਹਦਾ ਲਾਉਣ ਤੇ ਜ਼ਰੂਰ ਜਿਲਬ ਜੀ ਮੇਰੇ ਖਿਆਲ ਚ ਉਤਰ ਜਾਂਦੀ ਆ। ਉਹ ਵੀ ਕਨਫਰਮ ਨਹੀਂ, ਉਹ ਵੀ ਮੈਂ ਮੰਗਵਾ ਕੇ ਦੇਖੂੰਗੀ। ਬਾਕੀ ਤੁਹਾਡੀ ਅਗਰ ਵੀ ਕੋਲ ਕੋਈ ਇਦਾਂ ਦਾ ਨੁਸਖਾ ਜਾਂ ਆਪਾਂ ਕਹਿ ਸਕਦੇ ਕੋਈ ਇਹੋ ਜਿਹੀ ਚੀਜ਼ ਹੈਗੀ ਜਿਹਦੇ ਨਾਲ ਇਹ ਬਿਨਾਂ ਮਿਹਨਤ ਤੋਂ ਜਾਂ ਆਸਾਨੀ ਨਾਲ ਉਤਰ ਜਾਂਦੀ ਹੈ ਤਾਂ ਜ਼ਰੂਰ ਸ਼ੇਅਰ ਕਰਿਓ। ਫਿਰ ਆਪਾਂ ਉਹਨੂੰ ਵੀ ਕਰਕੇ ਦੇਖਾਂਗੇ, ਫਿਰ ਆਪਾਂ ਉਹਦੇ ਬਾਰੇ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਮੇਰੀ ਮਸ਼ੀਨ ਵੀ ਚੱਲ ਰਹੀ ਹੈ ਕੱਪੜਿਆਂ ਵਾਲੀ, ਸ਼ਾਇਦ ਤੁਹਾਨੂੰ ਸੁਣਦੀ ਹੋਣੀ ਆ। ਥੋੜੇ ਜਿਹੇ ਕੱਪੜੇ ਨੇ, ਹੁਣ ਮੈਂ ਲੱਗਦੀ ਆ ਕੱਪੜੇ ਧੋਣ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।